ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਪਹੁੰਚੇ ਹਾਂ ਪਠਾਨਕੋਟ ਦੇ ਡੀ/ਸੀ ਦਫ਼ਤਰ ਦੇ ਬਾਹਰ, ਤਸਵੀਰਾਂ ਦਿਖਾਵਾਂਗੇ। ਤਸਵੀਰਾਂ ਦੇਖ ਸਕਦੇ ਹੋ, ਕਾਂਗਰਸ ਪਾਰਟੀ ਦੇ ਨੇਤਾਵਾਂ ਵੱਲੋਂ, ਜ਼ਿਲ੍ਹੇ ਦੇ ਜਿਹੜੇ ਕਾਂਗਰਸ ਪਾਰਟੀ ਦੇ ਨੇਤਾ ਹੈਗੇ, ਉਹਨਾਂ ਵੱਲੋਂ ਅੱਜ ਡੀ/ਸੀ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਦਿੱਤਾ ਗਿਆ, ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜਿਹੜੇ CM ਹੈਗੇ ਆ ਪੰਜਾਬ ਦੇ ਭਗਵੰਤ ਮਾਨ, ਉਹਨਾਂ ਦਾ ਪੁਤਲਾ ਵੀ ਫੂਕਿਆ ਗਿਆ। ਨਾਲ ਦੀ ਸਕਰੀਨ ਤੇ ਵੀ ਤਸਵੀਰਾਂ ਦਿਖਾ ਰਹੇ ਹਾਂ ਤੇ ਲਾਈਵ ਵੀ ਤੁਸੀਂ ਦੇਖ ਸਕਦੇ ਹੋ। ਹੁਣ ਜਿਹੜੇ ਇਹ ਕਾਂਗਰਸੀ ਨੇਤਾ ਹੈਗੇ ਨੇ, ਇਹ ਜਿਹੜੇ ਆ ਕਹਿ ਸਕਦੇ ਆ ਡੀ/ਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਆ। ਇਸ ਦੀ ਅਗਵਾਈ ਜਿਹੜੇ ਕਾਂਗਰਸ ਦੇ MLA ਹੈਗੇ ਆ ਸੁਜਾਨਪੁਰ ਤੋਂ ਨਰੇਸ਼ਪੁਰ ਜੀ, ਜ਼ਿਲ੍ਹਾ ਪ੍ਰਧਾਨ ਵੀ ਹੈਗੇ ਆ, ਉਹਨਾਂ ਦੀ ਅਗਵਾਈ ਹੇਠ ਜਿਹੜਾ ਇਹ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਵਿੱਚ ਜਿਹੜੇ ਸਾਬਕਾ MLA ਹੈਗੇ ਆ ਜੋਗਿੰਦਰਪਾਲ ਭੋਆ, ਉਹ ਵੀ ਪਹੁੰਚੇ ਸੀਗੇ ਤੇ ਅਮਿਤ ਵਿਜ ਜਿਹੜੇ ਪਠਾਨਕੋਟ ਤੋਂ, ਉਹ ਵੀ ਪਹੁੰਚੇ ਸੀਗੇ। ਕਾਫੀ ਜਿਹੜਾ ਰੋਸ ਕੀਤਾ। ਕਹਿੰਦੇ ਰੋਸ ਕਰਨ ਦਾ ਕਾਰਨ ਹੈਗਾ ਕਿ ਰਾਹੁਲ ਗਾਂਧੀ ਦੇ ਇੱਕ ਗਲਤ ਟਿੱਪਣੀ ਜਿਹੜੀ ਆ CM ਮਾਨ ਵੱਲੋਂ ਕੀਤੀ ਗਈ, ਉਸ ਨੂੰ ਲੈ ਕੇ ਹੀ ਇਹਨਾਂ ਵੱਲੋਂ ਜਿੱਥੇ ਧਰਨਾ ਦਿੱਤਾ ਗਿਆ, ਉੱਥੇ ਪੁਤਲਾ ਵੀ ਫੂਕਿਆ ਗਿਆ ਤੇ ਇਹਨਾਂ ਨੇ ਇੱਕੋ ਮੰਗ ਕੀਤੀ ਕਿ ਜੇਕਰ ਰਾਹੁਲ ਗਾਂਧੀ ਤੇ ਜਿਹੜੀ ਟਿੱਪਣੀ ਕੀਤੀ ਹੈ ਮਾਫੀ ਨਹੀਂ ਮੰਗਦੇ CM, ਤੇ ਵੱਡੇ ਲੈਵਲ ਤੇ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਦੇ ਧਰਨੇ ਵੀ ਹੋਣਗੇ ਤੇ ਪੁਤਲੇ ਵੀ ਫੂਕੇ ਜਾਣਗੇ। ਗੱਲਬਾਤ ਇਹਨਾਂ ਨੇ ਇਹਨਾਂ ਨੇਤਾਵਾਂ ਨਾਲ ਕੀਤੀ ਹੋਈ, ਕੀ ਇਹਨਾਂ ਦੀ ਮੰਗ ਹੈਗੀ ਹੈ ਤੇ ਕੀ ਕਾਰਨ ਸੀਗਾ ਧਰਨੇ ਦਾ ਤੇ ਪੁਤਲੇ ਫੂਕਣ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਇੱਕ ਧਰਨੇ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਪਠਾਨਕੋਟ ਤੋਂ ਸਾਬਕਾ ਵਿਧਾਇਕ ਅਮਿਤ ਵਿਜ ਜੀ ਔਰ ਭੋਆ ਤੋਂ ਜੋਗਿੰਦਰਪਾਲ ਜੀ, ਜਿਨ੍ਹਾਂ ਨੇ ਇਸ ਧਰਨੇ ਨੂੰ ਕਾਮਯਾਬ ਕਰਨ ਵਿੱਚ ਆਪਣੀ ਭੂਮਿਕਾ ਨਿਭਾਈ ਹੈ। ਰਾਜਾ ਵੜਿੰਗ ਜੀ ਦੇ ਆਦੇਸ਼ਾਂ ਅਨੁਸਾਰ ਜੋ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਜੀ ਦੇ ਖਿਲਾਫ ਜੋ ਭੱਦੀ ਸ਼ਬਦਾਵਲੀ ਦਾ ਯੂਜ਼ ਕੀਤਾ CM Punjab ਨੇ, ਉਹਦੀ ਨਿਖੇਧੀ ਕਰਨ ਵਾਸਤੇ ਔਰ ਦੱਸਣ ਵਾਸਤੇ ਕਿ ਕਾਂਗਰਸ ਪਾਰਟੀ ਆਪਣੇ ਲੀਡਰਾਂ ਦਾ ਅਪਮਾਨ ਬਰਦਾਸ਼ਤ ਨਹੀਂ ਕਰੇਗੀ, ਉਸੇ ਕੜੀ ਦੇ ਤਹਿਤ ਅੱਜ ਇੱਕ ਛੋਟਾ ਜਿਹਾ ਬੜੇ ਸ਼ਾਰਟ ਨੋਟਿਸ ਤੇ ਧਰਨਾ ਕੀਤਾ, ਆਯੋਜਨ ਕੀਤਾ। ਉਹਦੇ ਵਿੱਚ ਕਾਂਗਰਸ ਕਾਰਜਕਰਤਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਔਰ ਜੋਸ਼ ਦੇਖਣ ਨੂੰ ਮਿਲਿਆ। ਮੈਂ ਆਪਣੇ ਸਾਰੇ ਪਾਰਟੀ ਦੇ ਜਿੰਨੇ ਕਾਰਜਕਰਤਾ, ਦਰਜਾ ਬਦਰਜਾ ਲੀਡਰ ਸਾਹਿਬਾਨ, ਸਾਰਿਆਂ ਦਾ ਆਭਾਰੀ ਹਾਂ ਕਿ ਉਹਨਾਂ ਨੇ ਜਿਹੜਾ ਸਾਡੇ ਪੰਜਾਬ ਦੇ ਰਾਜਾ ਜੀ ਦੇ ਆਦੇਸ਼ਾਂ ਅਨੁਸਾਰ ਧਰਨੇ ਦਾ ਆਯੋਜਨ ਕੀਤਾ ਔਰ ਉਹਨਾਂ ਨੇ ਉਹਦੇ ਤੇ ਫੁੱਲ ਚੜ੍ਹਾਏ, ਉਹਨੂੰ ਕਾਮਯਾਬ ਕੀਤਾ। ਮੈਂ ਇਹਨਾਂ ਸਾਰਿਆਂ ਦਾ ਆਭਾਰੀ ਹਾਂ ਔਰ CM Punjab ਦੀ ਜਿਹੜੀ ਟਿੱਪਣੀ ਹੈ ਉਹਦੀ ਨਿਖੇਧੀ ਕਰਨਾ ਔਰ ਮੈਂ ਇਹ ਕਹਿੰਦਾ ਕਿ ਉਹ ਆਪਣੇ ਸ਼ਬਦ ਵਾਪਸ ਲੈਣ। ਅਗਰ ਨਹੀਂ ਲੈਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨੇ ਹੋਰ ਤੇਜ਼ ਕੀਤੇ ਜਾਣਗੇ, ਉਹਨਾਂ ਦੇ ਹੋਰ ਪੁਤਲੇ ਜਗ੍ਹਾ ਜਗ੍ਹਾ ਪਿੰਡ ਵਾਈਜ਼ ਜਲਾਏ ਜਾਣਗੇ। ਤੇ ਮੈਂ ਇਹੋ ਕਹਾਂਗਾ ਕਿ ਉਹ ਇਹ ਆਪਣੇ ਜਿਹੜੀ ਟਿੱਪਣੀ ਉਹ ਵਾਪਸ ਲੈਣ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਕੀ ਕਹਿਣਾ ਚਾਹੁੰਦੇ?
ਦੇਖੋ, ਬੜੀ ਨਿੰਦਣਯੋਗ ਗੱਲ ਹੈ ਕਿ ਇੱਕ ਕਿਹੜੇ ਪਦ ਤੇ ਬੈਠਾ ਹੈ ਔਰ ਜਿਹੜੀ ਸੈਂਟਰ 'ਚ ਸੱਤਾ 'ਚ ਸਰਕਾਰ ਹੈ, ਜਿਹਦੇ ਕੋਲੋਂ ਪੰਜਾਬ ਸਰਕਾਰ ਨੂੰ ਕੁਝ ਮਿਲਣਾ ਹੈ, ਤੇ ਜਿਹੜਾ ਪੰਜਾਬ ਦਾ CM ਹੈ, ਉਹ ਸਾਡਾ ਜਿਹੜਾ ਦੇਸ਼ ਦਾ ਰਾਸ਼ਟਰੀ ਅਧਿਅਕਸ਼ ਕਾਂਗਰਸ ਪਾਰਟੀ ਦਾ, ਰਾਹੁਲ ਗਾਂਧੀ ਜੀ ਜਿਹੜੇ ਵਿਪਕਸ਼ ਦੇ ਨੇਤਾ ਨੇ, ਉਹਨਾਂ ਉੱਤੇ ਬਦਤਮੀਜ਼ੀ ਦੀ ਜਿਹੜੇ ਗੱਲਾਂ ਕਰਨੇ ਆ, ਉਹਦੇ ਅੱਜ ਸੰਬੰਧ ਦੇ ਵਿੱਚ ਜਿਹੜਾ ਪਠਾਨਕੋਟ ਦੇ ਵਿੱਚ ਸਾਡੇ ਛੋਟੇ ਭਰਾ ਨਰੇਸ਼ਪੁਰੀ, ਜਿਹੜੇ ਸਾਡੇ ਮੌਜੂਦਾ ਐਮਐਲਏ ਔਰ ਪਠਾਨਕੋਟ ਦੇ ਜ਼ਿਲ੍ਹੇ ਦੇ ਪ੍ਰਧਾਨ, ਉਹਨਾਂ ਦੇ ਰਹਿਨੁਮਾਈ ਥੱਲੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ, ਉਸ ਸੰਬੰਧ 'ਚ ਕੀਤਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਅੱਜ ਤੱਕ ਪੰਜਾਬ ਦੀ ਸਰਕਾਰ 3.25 ਸਾਲ ਤੋਂ ਉੱਪਰ ਬਣੀ ਦੀ ਹੋ ਗਈ ਹੈ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਦੇਖੋ, ਜਿਹੜੀ ਵੀ ਕੋਈ ਬਿਲਡਿੰਗ ਬਣਾਉਣੀ ਹੁੰਦੀ ਆ, ਉਹਦਾ ਪਹਿਲੇ ਨੀਂਹ ਪੱਥਰ ਜਿਹੜਾ ਉਹ ਅੱਛਾ ਰੱਖਿਆ ਜਾਂਦਾ। ਇਹਨਾਂ ਦੀ ਨੀਂਹ ਪੱਥਰ ਹੀ ਝੂਠਾ ਹੈ ਤੇ ਅੱਜ ਤੱਕ ਤਾਂ ਫਿਰ ਝੂਠ ਹੋਇਆ। ਜੋ ਜੋ ਇਹਨਾਂ ਗੱਲ ਕਹੀ ਸੀ, ਕੋਈ ਉਹਦੇ ਉੱਤੇ ਨਹੀਂ ਕਾਮਯਾਬ ਹੋਏ। ਔਰ ਜਿਹੜੇ ਦਿੱਲੀ ਦੇ ਵਿੱਚ ਜਿਹੜੇ ਮਾਡਲ ਸੀ, ਉਹ ਸਾਰੇ ਫੇਲ ਹੋਏ। ਉਹ ਫੇਲ ਹੋ ਕੇ ਸਾਰੇ ਜਿਹੜੇ ਆ ਪੰਜਾਬ 'ਚ ਲਿਆ ਰਹੇ ਨੇ। ਦੇਖੋ, ਕਿੱਡੇ ਨਿੰਦਣਯੋਗ ਗੱਲ ਹੈ ਕਿ ਪੰਜਾਬ ਦਾ ਪ੍ਰਭਾਰੀ ਆਮ ਆਦਮੀ ਪਾਰਟੀ ਨੇ ਕਿਹਨੂੰ ਬਣਾਇਆ? ਕਰਪਟ ਆਦਮੀ ਨੂੰ ਬਣਾਇਆ। ਔਰ ਜਿਹੜੇ ਬੰਦੇ ਨੇ ਇਹ ਕਿਹਾ ਸੀ ਵੀ ਮੈਂ ਸਕੂਲਾਂ ਦਾ ਮਾਡਲ ਬਹੁਤ ਵਧੀਆ ਬਣਾਤਾ, ਉਹ ਵੀ ਫੇਲ ਹੋਇਆ। ਉਹਦੇ ਤੋਂ ਬਾਅਦ ਜਿਹੜਾ ਸਤਿੰਦਰ ਜੈਨ ਜਿਹੜਾ ਜੇਲ੍ਹ ਕੱਟ ਕੇ ਆਇਆ, ਉਹਦਾ ਵੀ ਮਾਡਲ ਫੇਲ ਹੋਇਆ। ਹੁਣ ਜਿਹੜੇ ਕੇਜਰੀਵਾਲ ਨੇ, ਜਿਨ੍ਹਾਂ ਕਿਹਾ ਵੀ ਮੈਂ ਦਿੱਲੀ ਬਹੁਤ ਵਧੀਆ ਬਣਾਈ ਹੈ ਔਰ ਚਲਾਈ ਹੈ, ਉਹਦਾ ਮਾਡਲ ਵੀ ਫੇਲ ਹੋਇਆ। ਹੁਣ ਜਿਹੜਾ ਚੀਜ਼ ਰਿਜੈਕਟ ਹੋਈ ਦੀ ਹੋਏ, ਉਹ ਤਾਂ ਕਦੀ ਵੀ ਕੋਈ ਲੈਂਦਾ। ਹੁਣ ਰਿਜੈਕਟ ਚੀਜ਼ ਜਿਹੜੀ ਆ ਉਹ ਪੰਜਾਬ 'ਚ ਲਿਆ ਕੇ ਆਏ ਨੇ ਔਰ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰ ਰਹੇ ਨੇ। ਮੈਂ ਲੋਕਾਂ ਅੱਗੇ ਅਪੀਲ ਕਰਦਾ, 25 ਵੀ ਲੱਗ ਗਈ ਹੈ ਤੇ ਅਗਲੀ 26 ਵੀ ਲੱਗ ਜਾਣੀ ਹੈ ਤੇ 27 ਵੀ ਲੱਗ ਜਾਣਾ। 27 ਦੀ ਧਾਰਾ ਵੀ ਕੋਈ ਨਹੀਂ, ਉਹ ਸਾਡਾ ਭਰਾ ਦੱਸ ਸਕਦਾ, ਮੈਨੂੰ ਉਹਦੇ ਬਾਰੇ ਪਤਾ ਨਹੀਂ ਕਿਹੜੀ ਧਾਰਾ ਹੁੰਦੀ ਹੈ ਉਹ 27। ਸੋ ਲੋਕਾਂ ਨੇ ਮਨ ਬਣਾ ਲਿਆ, ਬਹੁਤ ਦੁਖੀ, ਬਹੁਤ ਪਰੇਸ਼ਾਨ ਲੋਕੀ ਨੇ ਪੰਜਾਬ ਦੇ। ਉਹ ਆਉਣ ਵਾਲਾ ਟਾਈਮ ਜਿਹੜਾ ਉਹ ਆਪੇ ਇਹਨਾਂ ਨੂੰ ਦੱਸ ਦੇਣਾ। ਮੇਰੇ ਵੱਲੋਂ ਸਾਰੀ ਜਨਤਾ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਤਗੜੇ ਹੋ ਕੇ ਇੱਕੋ ਪਾਰਟੀ ਹੈ ਦੇਸ਼ ਔਰ ਸੂਬੇ 'ਚ ਰਾਜ ਕਰ ਸਕਦੀ, ਉਹ ਕਾਂਗਰਸ ਪਾਰਟੀ ਹੈ, ਤੇ ਕਾਂਗਰਸ ਪਾਰਟੀ ਨੂੰ ਜਿਤਾਓ। ਬਹੁਤ ਬਹੁਤ ਧੰਨਵਾਦ ਤੁਹਾਡਾ।
ਇਸ ਵਾਸਤੇ ਅਸੀਂ ਅੱਜ ਖੜੇ ਹਾਂ। ਮੈਂ ਸਟੇਟ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਦਾ thanks ਕਰਨਾ ਕਿ ਉਹਨਾਂ ਨੇ ਇਹ ਧਰਨਾ ਲਗਾਉਣ ਨੂੰ ਕਿਹਾ ਤੇ ਇਹ ਧਰਨਾ ਅੱਜ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨਰੇਸ਼ ਪੁਰੀ ਜੀ, ਐਮਐਲਏ ਸਾਹਿਬ ਦੀ ਅਧਿਅਕਸ਼ਤਾ ਦੇ ਥੱਲੇ ਲੱਗਿਆ ਤੇ ਮੈਂ ਤੇ ਜੋਗਿੰਦਰਪਾਲ ਜੀ ਆਪਣੀ ਪੂਰੀ ਟੀਮ ਦੇ ਨਾਲ ਆਏ ਹਾਂ।
ਮੈਂ ਕਰਦਾ ਧਰਨੇ ਦੇ ਆਏ
ਅੱਜ ਇਹ ਗੱਲ ਹੈ ਕਿ ਜੋ ਤੁਹਾਡੇ ਸਾਹਮਣੇ ਤੁਹਾਡੀ ਲੁਧਿਆਣਾ ਦੀ ਵੀ ਗੱਲ ਅਰਚੀ ਆ ਜਾਣੀ ਹੈ।
ਕਰਦਾ।
ਜਦੋਂ ਪੈਨਿਕ ਹੋ ਗਏ ਨੇ ਜੀ, ਇਹਨਾਂ ਨੂੰ ਲੱਗਦਾ ਸਾਡੀ 5-7 ਸੀਟਾਂ ਵੀ ਨਹੀਂ ਆਉਣੀਆਂ ਔਰ ਇਸੀ ਪੈਨਿਕ ਵਿੱਚ ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਹੈ, ਲੁਧਿਆਣਾ ਇੱਕ ਰਾਜ ਸਭਾ ਦੀ ਸੀਟ ਕੇਜਰੀਵਾਲ ਸਾਹਿਬ ਨੂੰ ਦਿਵਾਉਣ ਵਾਸਤੇ, ਇੱਕ ਸੀਐਮ ਸਾਹਿਬ ਆਪਣੀ ਕੁਰਸੀ ਬਚਾਉਣ ਵਾਸਤੇ ਪਤਾ ਨਹੀਂ ਕਿਹਦੇ ਹੱਥਾਂ 'ਚ ਖੇਡ ਰਹੇ ਨੇ ਔਰ ਇੰਨਾ ਪੈਨਿਕ ਹੋ ਗਏ ਨੇ ਕਿ ਹੁਣ ਰਾਹੁਲ ਜੀ ਦੇ ਅਗੇਂਸਟ ਵੀ ਬੋਲੀ ਜਾ ਰਹੇ ਨੇ, ਆਪਣੇ ਤੇ ਡਿੱਗਦਾ। ਔਰ ਇਹ ਪੋਲਿਟਿਕਸ ਦਾ ਕੋਈ ਫਾਇਦਾ ਹੋਣਾ ਨਹੀਂ ਹੈ। ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਚਾਹੀਦਾ, ਨਸ਼ਾ ਮੁਕਤ ਪੰਜਾਬ ਚਾਹੀਦਾ, ਪੰਜਾਬ ਦੇ ਵਪਾਰੀਆਂ ਨੂੰ ਵਪਾਰ ਚਾਹੀਦਾ, ਕਿਸਾਨਾਂ ਨੂੰ ਐਮਐਸਪੀ ਚਾਹੀਦੀ ਹੈ।
ਲੋਕਾਂ ਨੂੰ ਗਰੋਥ ਚਾਹੀਦੀ ਹੈ, ਮੇਰੇ ਸ਼ਹਿਰ ਨੂੰ ਡਿਵੈਲਪਮੈਂਟ ਚਾਹੀਦੀ ਹੈ, ਸੁਜਾਨਪੁਰ ਨੂੰ, ਪਠਾਨਕੋਟ ਨੂੰ, ਭੋਏ ਨੂੰ ਡਿਵੈਲਪਮੈਂਟ ਚਾਹੀਦੀ ਹੈ। ਕੋਈ ਪੈਸਾ ਨਹੀਂ ਦੇ ਰਹੇ, ਕੋਈ ਬਜਟ ਨਹੀਂ, ਬਸ ਇੱਧਰ ਉੱਧਰ ਘੁਮਾ ਰਹੇ ਨੇ। ਇਹ ਜਿਹੜਾ ਡਰੱਗਸ ਦਾ ਵੀ ਇਹਨਾਂ ਨੇ ਐਕਸ਼ਨ ਲਿਆ, ਉਹ ਵੀ ਇਹਨਾਂ ਦਾ ਕਾਮਯਾਬ ਨਹੀਂ ਹੋਇਆ, ਕਿਉਂਕਿ ਉਹਦੇ ਵਿੱਚ ਵੀ ਐਕਸਪੋਜ਼ ਹੋ ਗਏ ਨੇ ਕਿ ਜਿਹੜੇ ਲੋਕ ਛੋਟੇ ਛੋਟੇ ਲੋਕ ਸੀ, ਜਿਨ੍ਹਾਂ ਦੇ ਵਿਚਾਰੇ ਬੱਚੇ ਪੀਂਦੇ ਸੀ, ਉਹਨਾਂ ਦੇ ਘਰ ਇਹਨਾਂ ਨੇ ਜਾ ਕੇ ਤੋੜ ਦਿੱਤੇ ਨੇ। ਮੈਂ ਭਗਵੰਤ ਮਾਨ ਜੀ ਨੂੰ ਇਹੀ ਕਹਾਂਗਾ ਕਿ ਰਾਹੁਲ ਜੀ ਦੇ ਅਗੇਂਸਟ ਬੋਲਣਾ, ਉਹਦਾ ਕੋਈ ਫਾਇਦਾ ਮਿਲਣਾ ਨਹੀਂ ਹੈ। ਪੰਜਾਬ ਨੇ ਤੁਹਾਨੂੰ ਕੰਮ ਕਰਨ ਵਾਸਤੇ ਬਣਾਇਆ, ਤੁਸੀਂ ਕੰਮ ਕਰੋ। ਜੇ ਰਾਹੁਲ ਜੀ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਇਤਿਹਾਸ ਦੇਖਣਾ, ਸਾਰਿਆਂ ਨੂੰ ਪਤਾ ਹੈ ਜੀ, ਦੇਸ਼ ਜਦੋਂ ਆਜ਼ਾਦ ਹੋਇਆ ਉਸ ਤੋਂ ਪਹਿਲੇ ਜਵਾਹਰ ਲਾਲ ਨਹਿਰੂ ਜੀ ਨੇ 9 ਸਾਲ 4 ਮਹੀਨੇ ਜੇਲ੍ਹ 'ਚ ਕੱਟੇ।